ਚਲਦੇ ਮੋਟਰਸਾਈਕਲ ਤੇ ਬੰਦਾ ਸਿੱਧਾ ਸੜਕ ਤੇ ਬਣੇ ਖੱਡੇ ਦੇ ਵਿੱਚ ਡਿੱਗ ਗਿਆ ਤੇ ਦੱਸਦੇ ਕੀ ਜਿਹੜਾ ਵੱਡਾ ਹਾਦਸਾ ਵਾਪਰਿਆ ਜਿਸ ਦੀ ਪੂਰੀ ਲਾਈਵ ਵੀਡੀਓ ਕੈਮਰੇ ਦੇ ਵਿੱਚ ਕੈਦ ਹੋਈ ਹੈ ਪਹਿਲਾਂ ਖੱਡੇ ਉੱਤੋਂ ਦੀ ਕਾਰ ਲੰਘਦੀ ਹੈ ਫਿਰ ਪਿੱਛੇ ਆ ਰਿਹਾ ਬਾਈਕ ਸਵਾਰ ਬੰਦਾ ਸਿੱਧਾ ਖੱਡੇ ਦੇ ਵਿੱਚ ਜਾ ਡਿੱਗਿਆ ਬਾਈਕ ਤੇ ਪੂਰੀ ਤਰੀਕੇ ਨਾਲ ਖੱਡੇ ਦੇ ਵਿੱਚ ਡਿੱਗ ਜਾਂਦੀ ਹੈ ਬੰਦਾ ਖੱਡੇ ਤੋਂ ਬਾਹਰ ਡਿੱਗ ਜਾਂਦਾ ਹੈ ਹੈਰਾਨ ਕਰਦੀਆਂ ਤਸਵੀਰਾਂ ਮੋਗਾ ਤੋਂ ਸਾਹਮਣੇ ਆਈਆਂ ਨੇ ਜਿੱਥੇ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਰਹੇ ਹੋ ਕਿ ਪਹਿਲਾਂ ਖੱਡੇ ਦੇ ਉਪਰੋਂ ਦੀ ਕਾਰ ਲੰਘਦੀ ਹੈ ਫਿਰ ਪਿੱਛੇ ਬਾਈਕ ਤੇ ਇੱਕ ਬੰਦਾ ਆ ਰਿਹਾ ਜਿਸ ਨੂੰ ਕੀ ਕੁਝ ਵੀ ਅੰਦਾਜ਼ਾ ਨਹੀਂ ਹੈ ਕਿ ਅੱਗੇ ਕੀ ਹੋਣ ਵਾਲਾ ਜਿਵੇਂ ਕਾਰ ਖड्डे ਤੋਂ ਲੰਘਦੀ ਹੈ ਪਿੱਛੇ ਆ ਰਿਹਾ ਬਾਈਕ ਸਵਾਰ ਖड्डे ਦੇ ਵਿੱਚ ਡਿੱਗ ਜਾਂਦਾ ਤੇ ਬਾਈਕ ਅੰਦਰ ਤੇ ਬੰਦਾ ਬਾਹਰ ਡਿੱਗ ਜਾਂਦੇ ਨੇ ਵਾਰ-ਵਾਰ ਬੰਦੇ ਦੀ ਜਾਨ ਬੱਚੀ ਆ ਪਰ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਦੇਖਣ ਨੂੰ ਮਿਲੀ ਹੈ ਜਿੱਥੇ ਮੋਗਾ ਦੇ ਵਿੱਚ ਚੱਲਦੀ ਸੜਕ ਤੇ ਖੁੱਲਾ ਖੱਡਾ ਛੱਡਿਆ ਹੋਇਆ ਹੈ ਜਿਸ ਕਾਰਨ ਹਾਦਸਾ ਵਾਪਰ ਗਿਆ ਕੱਲ੍ਹ ਇੱਥੇ ਧਰਤੀ ਥੱਲੇ ਬੈ ਗਏ ਸੀ ਤਾਂ ਸੀ ਬਹਨ ਦੇ ਨਾਲ ਟੋਆ ਬਹੁਤ ਵੱਡਾ ਹੋ ਚੁੱਕਿਆ ਸੀ ਜਿੰਨੇ ਨਾ ਕੁਛ ਨੁਕਸਾਨ ਹੋ ਜਾਂਦਾ ਪਹਿਲਾਂ ਡੰਡੇ ਡੁੰਡੇ ਗੱਡੇ ਸਾਰਾ ਕੁਝ ਕੀਤਾ ਫਿਰ ਕੁਛ ਆ ਗਏ ਉਹਨਾਂ ਡੰਡੇ ਡੁੰਡੇ ਪੋਰਟੇ ਮਲਾਜਾਣੇ ਡੰਡੇ ਪੁੱਟ ਦੇ ਸਾਹਮਣੇ ਗੱਡੀਆਂ ਲੰਘਣ ਨਹੀਂ ਸ਼ੁਰੂ ਹੋ ਗਈਆਂ ਜੀ ਉੱਥੇ ਆ ਇੱਕ ਮੋਟਰਸਾਈਕਲ ਤੇ ਬੰਦਾ ਆਂਦਾ ਸੀ ਉਹ ਥੱਲੇ ਵਿੱਚ ਹੀ ਡਿੱਗ ਗਿਆ ਸਾਰਾ ਮੋਟਰਸਾਈਕਲ ਦੇ ਵਿੱਚ ਇਹਦੀ ਪਹਿਲਾਂ ਕੋਈ ਕੰਪਲੇਂਟ ਵਗੈਰਾ ਲਿਖਾਈ ਲੱਗੇ ਨਹੀਂ ਕਿਸੇ ਨੇ ਨਹੀਂ ਲਿਖਾਈ ਸੀ ਨਾ ਗੁਰ ਵੀ ਸ਼ਹਿਰ ਚ ਟੋਏ ਇੱਕ ਖੜੇ ਪੈਰੀ ਹੋਏ ਸ਼ਹਿਰ ਚ ਬਹੁਤ ਟੋਏ ਹੈ ਜੀ ਜਗ੍ਹਾ ਜਗ੍ਹਾ ਟੋਏ ਹੋਏ ਪਏ ਹੈ ਜੀ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਜੀ ਕੀ ਕਾਰਨ ਸਮੇਂ ਦੀ ਸੀਮਾ ਹੈ? ਕਾਰਨ ਇਹ ਹੁਣ ਅੱਜਕੱਲ ਕਰਦੇ ਨਹੀਂ ਕੰਪੇ ਕੰਮ ਕੀ ਕਰੀਏ ਹੁਣ ਕਿਸ ਸਰ ਕਿਨਾਂ ਜਾ ਕੇ ਕਹੀਏ ਸਰ ਇੱਕ ਸ਼ੇਖਾ ਚੌਂਕ ਦੇ ਵਿੱਚ 메ਨ ਸੜਕ ਜਿਹੜੀ ਹਾਈਵੇ ਨੂੰ ਕੋਟਪੂਰਾ ਬਾਈਪਾਸ ਨਾਲ ਰੋਡ ਨੂੰ ਜੋੜਦੀ ਹੈ ਉੱਥੇ ਇੱਕ ਘੜ ਤੋਂ ਘੜ 6-7 ਫੁੱਟ ਡੂੰਗਾ ਸੜਕ ਦੇ ਵਿੱਚ ਬਿਲਕੁਲ ਵਿਚਕਾਰ ਟੋਆ ਪੈ ਗਿਆ ਜਿਹਦੇ ਵਿੱਚ ਕੱਲ ਨੂੰ ਇੱਕ ਹਾਸਾ ਹੋਇਆ ਬੰਦਾ ਮੋਟਰਸਾਈਕਲ ਸਮੇਤ ਉਹਦੇ ਵਿੱਚ गिर ਗਿਆ ਮੈਂ ਬਲਜੀਤ ਸਿੰਘ ਚੰਨੀ ਮੇਅਰ ਨਗਰ ਨਗਮੋਗਾ ਜਿੱਥੇ ਕਿ ਨਗਰ ਨਿਗਮ ਦੀ ਆਪਣੀ ਤਾਂ ਦੀ ਨਡੂ ਬੋਟੀ ਜਿਹੜੀ ਕਿ ਨਵਾਰੇ ਆ ਕਿਉਂਕਿ ਮੇਰੀ ਇਹ ਨੌਲੇਜ ਦੇ ਵਿੱਚ ਨਹੀਂ ਸੀਗੀ ਮੈਂ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਮੇਪਨ ਜੀ ਕਿਉਂਕਿ ਜਦੋਂ ਇੱਥੇ ਪ੍ਰੈਸ ਜਾਂ ਆਈਆ ਜਾਂ ਸਾਡੇ ਵੀਰ ਆਇਆ ਮੈਨੂੰ ਉਹਨਾਂ ਕੋਲੋਂ ਮੈਨੂੰ ਜਾਣਕਾਰੀ ਮਿਲੀ ਆ ਕਿ ਵੀ ਜਿਹੜੀ ਸੇਖਾਂ ਵਾਲੇ ਚੌਂਕ ਦੇ ਵਿੱਚ ਜਿਹੜੀ ਕਿ ਡਾਟ ਜਿਹੜੀ ਸੀਵਰੇਜ ਵਾਲੀ ਆ ਉਹ ਡਿੱਗ ਪਈ ਆ ਕਿਉਂਕਿ ਜਦੋਂ ਕੋਈ ਮੇਰੇ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ ਜਾਂ ਸਾਡੇ ਕੋਈ ਐਸਡੀਓ ਸਾਹਿਬ ਆ ਜਾਂ ਕੋਈ ਜੇਏੀ ਸਾਹਿਬ ਆ ਜਾਂ ਸੀਵਰੇਜ ਬੋਰਡ ਦੇ ਸਾਡੇ ਡਿਪਾਰਟਮੈਂਟ ਦੇ ਜਿੰਨੇ ਵੀ ਕਰਮਚਾਰੀ ਆ ਹਜੇ ਤੱਕ ਮੈਨੂੰ ਕਿਸੇ ਨੇ ਵੀ ਇਨਫੋਰਮੇਸ਼ਨ ਇਹ ਨਹੀਂ ਦਿੱਤੀ ਸੀ ਵੀ ਉੱਥੇ ਆ ਗੱਲ ਹੋਈ ਆ ਹੁਣ ਮੈਨੂੰ ਪਤਾ ਲੱਗ ਗਿਆ ਸਮਝ ਲਓ ਤੁਸੀਂ ਕਹੋ ਵੀ 1:05 ਮਿੰਟ ਰਹਿੰਦੇ ਆ ਜੀ ਹੁਣ ਪਤਾ ਲੱਗਾ ਜੀ 10 ਮਿੰਟ ਦੇ ਵਿੱਚ ਵਿੱਚ ਮੈਂ ਉੱਥੇ ਜਿਹੜੀ ਕਿ ਇਹ ਘਟਨਾ ਹੋਈ ਆ ਜਾਂ ਕਿ ਉਹ ਖੱਡਾ ਪਿਆ ਹੋਇਆ ਤੇ ਜਿਹੜੇ ਕਿ ਐਸਡੀਓ ਗੁਰਜੋਤ ਸਿੰਘ ਜੀ ਆ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਵੀ ਤੁਸੀਂ ਵੀ ਉੱਥੇ ਪਹੁੰਚੋ ਤਾਂ ਇਹ ਜਿਹੜਾ ਕਿ ਮੈਂ ਕੰਮ ਜਿਹੜੇ ਕਿ ਕਰਨ ਵਾਲੇ ਆ ਜਿਹੜੇ ਕਿ ਜ਼ਰੂਰੀ ਆ ਜਾਂ ਕੋਈ ਬੈਰੀਗੇਟ ਕਰਨਾ ਵਾ ਉਹ ਅਸੀਂ ਪਹਿਲ ਦੇ ਅਧਾਰ ਤੇ ਇੱਥੇ ਕਰਾਂਗੇ ਤੇ ਜਿਹੜੇ ਕਿ ਆ ਕਿ ਕੰਮ ਦੀ ਕੰਮ ਵੀ ਜਲਦ ਤੋਂ ਜਲਦੀ ਰਿਕਵਰੀ ਕੀਤਾ ਜਾਊਗਾ ਮੇਰਾ ਨਾਮ ਸਾਹਿਲ ਹੈ ਸਾਹਿਲ ਕਿੱਡੀ ਜਗ੍ਹਾ ਰਹਿੰਦੇ ਹੋ ਚੌਂਗ ਸ਼ੇਖਾ ਲੋਕੜੀ ਆਪਣੇ ਕੀ ਆ ਸਾਥਾ ਹੋਇਆ ਜੀ ਆਸਾ ਕਹ ਲੋ ਸਰ ਸਵੇਰ ਸਵੇਰ ਜਦੋਂ ਆਏ ਆ ਦੁਕਾਨ ਤੇ ਆਉਂਦੇ ਸਰ ਸੜਕ ਤੇ ਟੋਆ ਕਾਫੀ ਡੂੰਗਾ ਪਿਆ ਹੋਇਆ ਸੀ ਜਿਵੇਂ ਸੜਕ ਬਹਿ ਗਈ ਕਿਸੇ ਚੀਜ਼ ਨਾਲ ਦਾਬ ਪੈਣ ਕਰਕੇ ਬਹਿ ਗਈ ਤੇ ਉਹਨਾਂ ਕਰਕੇ ਟ੍ਰੈਫਿਕ ਅਲਵਾਦ ਲੱਗਾ ਰਿਹਾ ਤੇ ਕੱਲ ਐਮਸੀ ਸਾਹਿਬ ਵੀ ਆਏ ਹੋਏ ਸੀ ਇੱਥੇ ਤੇ ਉਹਨਾਂ ਸਾਹਮਣੇ ਇੱਕ ਬੰ ਅੱਗ ਗੱਡੀ ਸੀ ਗੱਡੀ ਉੱਤੋਂ ਰਾਂਗੇ ਟੋਆ ਨਹੀਂ ਦਿਖਿਆ ਉਹਨੂੰ ਤੇ ਇਸ ਕਰਕੇ ਉਹ ਸਿੱਧਾ ਟੋਏ ਵਿੱਚ ਜਾ ਕੇ ਡਿੱਗ ਪਿਆ ਕਿੰਨਾ ਡੇਂਜਰ ਸੀ ਗਾ ਵੀ ਕਾਫੀ ਡੇਂਜਰ ਸਾਰਾ ਸਮਝ ਲਓ ਕਿ ਮੋਟਰਸਾਈਕਲ ਸਾਰਾ ਫਰੰਟ ਤੋਂ ਟੁੱਟ ਟੁੱਟ ਗਿਆ ਬੰਦਾ ਉਹਦੇ ਛੇੜਟਾ ਝੁੱਟਾ ਕਾਫੀ ਵੱਜ ਗਿਆ ਬਾਵਾ ਬੂਵਾ ਦੇ ਤੇ ਬਚਾਅ ਹੋ ਗਿਆ ਕਿ ਗਰਦਨ ਗਰਦਨ ਦੀ ਬੰਦੇ ਦੀ ਹਿੱਲ ਗਈ ਕਿਉਂਕਿ ਸਿੱਧਾ ਮੂੰਹ ਪਰ ਨੇ ਡਿੱਗ ਗਿਆ ਸੀ ਵਿੱਚ ਜਾ ਕੇ ਉਹ ਆਸੇ-ਵਾਸੇ ਹੀ ਕਾਫੀ ਜਣੇ ਖੜੇ ਸੀ ਤਾਂ ਕਰਕੇ ਉਹਨੂੰ ਬਾਹਰ ਕੱਢ ਲਿਆ ਤੇ ਉਹਦਾ ਬਚਾਅ ਹੋ ਗਿਆ ਬੰਦੇ ਦਾ ਸ਼ਹਿਰ ਜੂਰ ਵੀ ਇੱਦਾਂ ਦੇ ਕਈ ਟੋਏ ਟੋਏ ਹੈਗੇ ਤੀਜੇ ਤੋਂ ਕਾਫੀ ਤਾਂ ਜੋ ਜਈ